ਪਹਿਲਾਂ Canada ਦੇ ਵੱਲੋਂ ਜੋ ਵੀ ਚੇਂਜਸ ਕੀਤੇ ਗਏ ਆ, ਉਹਦੇ ਵਿੱਚ ਮੇਨ ਚੇਂਜਸ ਕੀ ਆ ਜਿਹਨਾਂ ਇਫੈਕਟ ਪੈ ਸਕਦਾ ਹੈ ਲੋਕਾਂ ਨੂੰ ਜਾਣ ਦੇ ਲਈ?
Canada ਦੇ ਜਿਹੜੇ ਚੇਂਜਸ, ਅਗਰ ਉਹਨੂੰ ਪੋਜ਼ਿਟਿਵ ਸਾਈਡ ਨਾਲ ਸੋਚੀਏ ਤਾਂ ਪੋਜ਼ਿਟਿਵ ਇਹ ਹੈ ਕਿ ਜਿਹੜਾ ਪਹਿਲਾਂ ਸਟੂਡੈਂਟ ਦਾ ਇੱਕ ਇਸ਼ੂ ਸੀਗਾ ਕਿ Canada ਦਾ ਬਜਟ ਬਹੁਤ ਜ਼ਿਆਦਾ ਹੈ, ਹਨਾ, ਕਿ ਕਿਸੇ ਬੱਚੇ ਨੂੰ Canada ਜਾਣਾ 25-30 ਲੱਖ ਰੁਪਏ ਲੱਗ ਜਾਂਦਾ ਸੀਗਾ। ਹੁਣ Canada ਗਵਰਨਮੈਂਟ ਨੇ ਕਹਿ ਦਿੱਤਾ ਕਿ ਕੋਈ ਵੀ ਸਟੂਡੈਂਟ ਅਗਰ ਜਨਰਲ ਕੈਟਾਗਰੀ 'ਚ ਆਪਣੀ ਫਾਈਲ ਲਗਾਉਂਦਾ, ਕਿਉਂਕਿ SDS 2018 ਵਿੱਚ ਸ਼ੁਰੂ ਹੋਈ, 2024 'ਚ ਖਤਮ ਕਰਤੀ। ਹੁਣ ਜਿਹੜਾ ਵੀ ਸਟੂਡੈਂਟ ਆਪਣੀ ਫਾਈਲ ਲਗਾਏਗਾ, ਜਨਰਲ ਕੈਟਾਗਰੀ 'ਚ ਲਗਾਏਗਾ। ਜਨਰਲ ਦੇ ਵਿੱਚ ਰਿਕੁਆਇਰਮੈਂਟ ਕਿ ਤੁਹਾਨੂੰ ਕੋਈ ਫੀਸ ਪਹਿਲਾਂ ਭਰਨ ਦੀ ਲੋੜ ਨਹੀਂ ਹੈ। ਜਿੰਨੇ ਵੀ Canada ਦੇ ਪਬਲਿਕ ਕਾਲਜਸ ਹੈ, ਉਹਦੀ ਤੁਸੀਂ $1000 ਦੇ ਆਸ-ਪਾਸ ਫੀਸ ਪੇ ਕਰਕੇ ਆਪਣੀ ਐਲਓਏ ਲੈਟਰ, ਆਪਣੀ ਪੈਲ ਲੈਟਰ ਲੈ ਸਕਦੇ ਹੋ। GIC mandatory ਨਹੀਂ ਹੈ। ਅਗਰ ਤੁਸੀਂ GIC ਨਹੀਂ ਪੇ ਕਰਨਾ ਤਾਂ ਤੁਸੀਂ ਉਹਨੇ ਫਾਈਨੈਂਸ਼ੀਅਲਸ ਦਿਖਾ ਦਿਓ। ਡਿਸਐਡਵਾਂਟੇਜ ਬਹੁਤ ਵੱਡਾ ਇਹ ਹੈ ਕਿ ਅਗਰ ਸਹੀ ਦੱਸੀਏ ਤਾਂ ਹਾਈ ਕਮਿਸ਼ਨ ਰਿਫਿਊਜ਼ਲਾਂ ਬਹੁਤ ਦੇਗਾ। ਰਿਫਿਊਜ਼ਲ ਆਉਣ ਦਾ ਕਾਰਨ ਇਹ ਕਿ visa ਆਫੀਸਰ ਨੇ visa ਰਿਫਿਊਜ਼ ਕਰਨਾ ਹੈ। ਹਰ ਇੱਕ ਬੱਚੇ ਨੂੰ ਬਿਨਾਂ GIC ਤੋਂ, ਬਿਨਾਂ ਫੀਸ ਤੋਂ visa ਨਹੀਂ ਲੈਣਾ ਚਾਹੀਦਾ। ਬੱਚੇ ਨੂੰ ਸਮਝਣਾ ਜ਼ਰੂਰੀ ਹੈ ਕਿ ਪ੍ਰੋਫਾਈਲ ਮੈਟਰ ਕਰੇਗੀ visa ਆਫੀਸਰ ਅੱਗੇ। ਅਗਰ ਕਿਸੇ ਬੱਚੇ ਦੀ ਪ੍ਰੋਫਾਈਲ ਚੰਗੀ ਹੈ, ਵਿਦਆਊਟ GIC visa ਲੈ ਸਕਦਾ। ਅਗਰ ਕਿਸੇ ਦੇ ਬੱਚੇ ਦੀ ਪ੍ਰੋਫਾਈਲ ਵੀਕ ਹੈ, ਉਹਨੂੰ ਫੀਸ ਔਰ GIC ਦੋਨੋਂ ਭਰਨਾ ਬਹੁਤ ਜ਼ਰੂਰੀ ਹੋ ਜਾਏਗਾ।
ਕਿੰਨੇ ਰੁਪਏ GIC ਭਰਨੇ ਪੈਂਦੇ ਸੀ ਪਹਿਲਾਂ?
20,635, ਅਪਰੋਕਸੀਮੇਟਲੀ 12 ਲੱਖ ਰੁਪਏ।
12 ਲੱਖ।
ਤੇ 10 ਤੋਂ 12 ਲੱਖ ਹੀ ਫੀਸ ਸੀ, ਯਾਨੀ 25 ਲੱਖ ਦਾ ਬਜਟ ਸੀਗਾ।
ਹੁਣ ਕਿੰਨੇ ਬਜਟ 'ਚ ਜਾ ਸਕਦੇ ਆ ਬੱਚੇ?
ਅਗਰ ਦੇਖਿਆ ਜਾਵੇ ਤਾਂ ਬੱਚੇ ਨੂੰ 6 ਮੰਥਸ ਦੀ ਫੀਸ, ਯਾਨੀ 4 ਤੋਂ 5 ਲੱਖ ਰੁਪਏ ਦੇ ਵਿੱਚ Canada ਦਾ ਪਬਲਿਕ ਕਾਲਜ ਦਾ visa ਲੈ ਸਕਦਾ।
ਤੁਸੀਂ Canada ਜਾਂਦੇ ਹੋ, ਪਰ Canada ਦੇ ਹਾਲਾਤ ਕੀ ਆ, ਮੇਨ ਗੱਲ ਕੀਤੀ ਜਾਵੇ ਬਰੈਂਪਟਨ ਵਾਲੀ ਜਗ੍ਹਾ 'ਚ?
ਦੇਖੋ, ਪ੍ਰੈਕਟੀਕਲੀ ਗੱਲ ਹੈ ਕਿ ਅੱਜ ਜਿਹੜਾ ਬੱਚਾ ਇਹ ਸੋਚ ਕੇ Canada ਜਾ ਰਿਹਾ ਕਿ ਮੈਂ ਜਾ ਕੇ ਕੰਮ ਕਰੂੰਗਾ ਔਰ ਆਪਣੀ ਅਗਲੇ ਸਾਲ ਦੀ ਫੀਸ ਕੱਢ ਲੂੰਗਾ, ਉਹਨੂੰ ਤਾਂ ਬਿਲਕੁਲ ਨਹੀਂ ਜਾਣਾ ਚਾਹੀਦਾ।
ਜੌਬ ਓਪਰਚੁਨਿਟੀ ਘੱਟ ਹੈ ਉਸ ਜਗ੍ਹਾ ਤੇ? ਕਿਉਂਕਿ ਅਸੀਂ ਦੇਖਦੇ ਨਾ ਵੀਡੀਓਜ਼ ਲਾਈਨਾਂ ਦੂਰ ਦੂਰ ਤੱਕ ਲੱਗੀਆਂ ਹੋਈਆਂ, ਵੀਡੀਓ ਕਾਫੀ ਵਾਇਰਲ ਹੁੰਦੀ ਹੋਈ ਜੀ।
ਬੱਚੇ ਦੇ ਵਿੱਚ ਸਕਿੱਲ ਹੈਗੇ ਆ ਚੰਗੇ, ਉਹਨੂੰ ਜੌਬ ਦੀ ਕਮੀ ਨਹੀਂ ਹੋਏਗੀ। ਬੱਚਿਆਂ ਦੀ ਸਕਿੱਲ ਨਹੀਂ ਹੈ, ਉਹਨੂੰ ਜੌਬ ਦੀ ਕਮੀ ਹੈ। ਬਹੁਤ ਸਾਰੇ ਬੱਚੇ ਜਦੋਂ ਇੰਡੀਆ ਤੋਂ ਜਾਂਦੇ ਆ, ਉਹ ਇੱਥੋਂ ਕੋਈ ਪਲਾਨ ਕਰਕੇ ਨਹੀਂ ਜਾਂਦੇ। ਤੁਹਾਡੀ ਪਲੈਨਿੰਗ ਇੱਥੋਂ ਜ਼ਰੂਰੀ ਹੈ, ਤਾਂ ਤੁਸੀਂ ਉੱਥੇ ਇੱਕ ਸਫਲ ਇਨਸਾਨ ਬਣ ਜਾਓਗੇ। ਪਲੈਨਿੰਗ ਨਹੀਂ ਹੋਏਗੀ, ਤੁਹਾਨੂੰ ਉੱਥੇ ਬਹੁਤ ਦਿੱਕਤ ਆਏਗੀ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਸਾਰੇ ਲੋਕ ਜਿਹੜਾ ਕਿ Canada ਜਾਣਾ ਚਾਹੁੰਦੇ ਆ, ਪਰ ਜਿਸ ਤਰ੍ਹਾਂ ਲਗਾਤਾਰ ਚੇਂਜਸ Canada ਸਰਕਾਰ ਦੇ ਵੱਲੋਂ ਕੀਤੀਆਂ ਜਾ ਰਹੀਆਂ ਰੂਲਸ ਦੇ ਵਿੱਚ, ਉਸ ਨੂੰ ਲੈ ਕੇ ਕਾਫੀ ਜ਼ਿਆਦਾ ਕਨਫਿਊਜ਼ਨ ਆ। ਕਿਸ ਤਰ੍ਹਾਂ ਦੇ ਚੇਂਜਸ ਜਿਹੜੇ ਕਿ Canada ਸਰਕਾਰ ਦੇ ਵੱਲੋਂ ਲਿੱਤੇ ਗਏ ਨੇ ਔਰ ਉਸ ਦੇ ਨਾਲ ਕੀ ਕੀ ਇਫੈਕਟ ਹੋਏਗਾ, ਉਸ ਦੇ ਬਾਰੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਹੈ ਵਿਜ਼ਨ ਗਰੁੱਪ ਦੇ ਮੈਨੇਜਿੰਗ ਡਾਇਰੈਕਟਰ ਹਨੀਸ਼ ਉੱਪਲ ਸਰ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਸਰ, ਸਭ ਤੋਂ ਪਹਿਲਾਂ Canada ਦੇ ਵੱਲੋਂ ਜੋ ਵੀ ਚੇਂਜਸ ਕੀਤੇ ਗਏ ਆ, ਉਹਦੇ ਵਿੱਚ ਮੇਨ ਚੇਂਜਸ ਕੀ ਆ ਜਿਹਨਾਂ ਇਫੈਕਟ ਪੈ ਸਕਦਾ ਹੈ ਲੋਕਾਂ ਨੂੰ ਜਾਣ ਦੇ ਲਈ?
ਦੇਖੋ, ਅੱਜ ਦੀ ਡੇਟ Canada ਦੇ ਜਿਹੜੇ ਚੇਂਜਸ, ਅਗਰ ਉਹਨੂੰ ਪੋਜ਼ਿਟਿਵ ਸਾਈਡ ਨਾਲ ਸੋਚੀਏ ਤਾਂ ਪੋਜ਼ਿਟਿਵ ਇਹ ਹੈ ਕਿ ਜਿਹੜਾ ਪਹਿਲਾਂ ਸਟੂਡੈਂਟ ਦਾ ਇੱਕ ਇਸ਼ੂ ਸੀਗਾ ਕਿ Canada ਦਾ ਬਜਟ ਬਹੁਤ ਜ਼ਿਆਦਾ ਹੈ, ਹਨਾ, ਕਿ ਕਿਸੇ ਬੱਚੇ ਨੂੰ Canada ਜਾਣਾ 25-30 ਲੱਖ ਰੁਪਏ ਲੱਗ ਜਾਂਦਾ ਸੀਗਾ। ਅੱਜ ਉਹ ਬੱਚਾ ਦੇ ਕੋਲ ਓਪਰਚੁਨਿਟੀ ਹੈ ਕਿ ਉਹ ਬਿਨਾਂ GIC ਤੋਂ, ਈਵਨ ਫੀਸ ਡਿਪੋਜ਼ਿਟ ਕੀਤੇ ਬਿਨਾਂ visa ਲੈ ਸਕਦਾ ਹੈ।
ਅਗਰ ਆਪਾਂ ਥੋੜਾ ਕੰਪੈਰੀਜ਼ਨ ਕਰੋ, US ਦੇ ਵਿੱਚ ਕੀ ਸੀਗਾ, ਤੁਸੀਂ ਪਹਿਲਾਂ ਅਪਾਇੰਟਮੈਂਟ ਤੇ ਇੰਟਰਵਿਊ ਦੇਣ ਜਾਓ ਐਮਬੈਸੀ 'ਚ, ਇੰਟਰਵਿਊ ਕਲੀਅਰ ਹੋ ਗਈ, then ਤੁਸੀਂ ਫੀਸ ਪੇ ਕਰੋ। ਹੁਣ Canada ਗਵਰਨਮੈਂਟ ਨੇ ਕਹਿ ਦਿੱਤਾ ਕਿ ਕੋਈ ਵੀ ਸਟੂਡੈਂਟ ਅਗਰ ਜਨਰਲ ਕੈਟਾਗਰੀ 'ਚ ਆਪਣੀ ਫਾਈਲ ਲਗਾਉਂਦਾ, ਕਿਉਂਕਿ SDS 2018 ਵਿੱਚ ਸ਼ੁਰੂ ਹੋਈ, 2024 'ਚ ਖਤਮ ਕਰਤੀ। ਹੁਣ ਜਿਹੜਾ ਵੀ ਸਟੂਡੈਂਟ ਆਪਣੀ ਫਾਈਲ ਲਗਾਏਗਾ, ਜਨਰਲ ਕੈਟਾਗਰੀ 'ਚ ਲਗਾਏਗਾ। ਜਨਰਲ ਦੇ ਵਿੱਚ ਰਿਕੁਆਇਰਮੈਂਟ ਕਿ ਤੁਹਾਨੂੰ ਕੋਈ ਫੀਸ ਪਹਿਲਾਂ ਭਰਨ ਦੀ ਲੋੜ ਨਹੀਂ ਹੈ। ਜਿੰਨੇ ਵੀ Canada ਦੇ ਪਬਲਿਕ ਕਾਲਜਸ ਹੈ, ਉਹਦੇ ਤੁਸੀਂ $1000 ਦੇ ਆਸ-ਪਾਸ ਫੀਸ ਪੇ ਕਰਕੇ ਆਪਣੀ ਐਲਓਏ ਲੈਟਰ, ਆਪਣੀ ਪੈਲ ਲੈਟਰ ਲੈ ਸਕਦੇ ਹੋ। GIC mandatory ਨਹੀਂ ਹੈ। ਅਗਰ ਤੁਸੀਂ GIC ਨਹੀਂ ਪੇ ਕਰਨਾ ਚਾਹੋ, ਤੁਸੀਂ ਓਨੇ ਫਾਈਨੈਂਸ਼ੀਅਲਸ ਦਿਖਾ ਦਿਓ। ਮੰਨ ਲਓ ਫੋਰ ਐਗਜ਼ਾਮਪਲ ਕਿਸੇ ਬੱਚੇ ਦਾ GIC 20,635 ਦੇ ਹਿਸਾਬ ਨਾਲ 12 ਲੱਖ ਬਣਦਾ ਹੈ। ਉਹ 12 ਲੱਖ ਰੁਪਏ ਨਹੀਂ ਦਿਖਾਣਾ ਚਾਹੁੰਦਾ, ਨਹੀਂ ਪੇ ਕਰਨਾ ਚਾਹੁੰਦਾ, ਨਾ ਕਰੇ। 12 ਲੱਖ ਰੁਪਏ ਫੰਡਸ ਆਪਣੇ ਸੇਵਿੰਗ ਅਕਾਊਂਟ ਵਿੱਚ ਦਿਖਾ ਦੇ, ਤੁਹਾਨੂੰ GIC ਭਰਨ ਦੀ ਵੀ ਲੋੜ ਨਹੀਂ। ਤਾਂ ਦੇਖਿਆ ਜਾਵੇ ਤਾਂ ਬੱਚਾ $1000 ਦੇ ਉੱਤੇ visa ਅਪਲਾਈ ਕਰ ਸਕਦਾ। ਇਹ ਪਹਿਲਾ ਐਡਵਾਂਟੇਜ ਬੱਚਿਆਂ ਲਈ ਹੈ ਕਿ ਤੁਸੀਂ 70-80 ਹਜ਼ਾਰ ਰੁਪਏ ਕਰਕੇ Canada ਦਾ visa ਲੈ ਲਓ, visa ਲੱਗਣ ਤੋਂ ਬਾਅਦ ਫੀਸ ਕਾਲਜ ਨੂੰ 6 ਮਹੀਨੇ ਦੀ ਭਰ ਦਿਓ। ਹੁਣ ਦੂਸਰਾ ਐਡਵਾਂਟੇਜ ਹੈ ਕਿ SDS ਦੇ ਵਿੱਚ ਰਿਕੁਆਇਰਮੈਂਟ ਸੀ ਆਈਲੈਟਸ 6 ਈਚ ਦੀ, ਯਾਨੀ ਓਵਰਆਲ 6 ਬੈਂਡ ਚਾਹੀਦੇ ਹੈ। ਅਗਰ ਕਿਸੇ ਬੱਚੇ ਨੇ PTE ਕੀਤਾ, ਉਹਨੂੰ ਚਾਹੀਦੀ 60। ਆਈਲੈਟਸ ਦੇ ਵਿੱਚ ਹਾਲੇ ਤੱਕ ਕਾਲਜ ਨੇ ਆਪਣੀ ਜਿਹੜੀ ਰਿਕੁਆਇਰਮੈਂਟ ਨਹੀਂ ਘਟਾਇਆ। ਤੁਸੀਂ ਓਵਰਆਲ 6 ਦੇ ਨਾਲ ਅੱਜ ਵੀ ਅਪਲਾਈ ਕਰੋਗੇ। ਬਸ ਜਿਹੜਾ ਸਭ ਤੋਂ ਵੱਡਾ ਐਡਵਾਂਟੇਜ ਮਿਲਿਆ, PTE ਵਾਲੇ ਸਟੂਡੈਂਟ ਮਿਲਿਆ। 60 ਤੋਂ ਨੀਚੇ ਪਹਿਲਾਂ Canada ਦੀ ਫਾਈਲ ਨਹੀਂ ਲੱਗਦੀ ਸੀ। ਹੁਣ 47 PTE ਦੇ ਉੱਤੇ ਪਬਲਿਕ ਕਾਲਜ ਵਿੱਚ ਐਡਮਿਸ਼ਨ ਮਿਲ ਸਕਦੀ ਹੈ। ਤਾਂ ਜਿਹੜੇ ਸਟੂਡੈਂਟ ਦੇ 60 PTE score ਨਹੀਂ ਆ ਰਹੇ ਸੀ, ਉਹਨਾਂ ਲਈ ਐਡਵਾਂਟੇਜ ਹੈ। ਪਹਿਲਾ ਪੈਸੇ ਪਾਸੋਂ, ਦੂਸਰਾ ਆਪਣਾ ਇਸ ਪਾਸੋਂ। ਤੀਸਰਾ ਕਿ ਅਗਰ ਤੁਸੀਂ ਬੈਚਲਰ ਡਿਗਰੀ ਕਰਨ ਚਲੇ ਜਾਂਦੇ ਹੋ, ਤੁਹਾਨੂੰ ਵਰਕ ਪਰਮਿਟ 3 ਸਾਲ ਦਾ। ਅਗਰ ਤੁਸੀਂ ਟ੍ਰੇਡ ਪ੍ਰੋਗਰਾਮ ਕਰਨ ਚਲੇ ਜਾਂਦੇ ਹੋ, ਉਹਦੇ ਚ visa ਵਰਕ ਪਰਮਿਟ 3 ਸਾਲ ਦਾ ਹੈ। ਅਗਰ ਉਹਨਾਂ ਦੇ ਜਿਹੜੇ ਡਿਪਲੋਮਾਸ ਹੈ, ਚਾਹੇ ਉਹ ਕੰਪਿਊਟਰ ਦੇ ਉੱਪਰ ਹੈ ਜਾਂ ਮੈਡੀਕਲ ਹੈ, ਉਹਨਾਂ ਵਿੱਚ ਵੀ 3 ਸਾਲ ਦਾ ਵਰਕ ਪਰਮਿਟ ਹੈ। ਤਾਂ ਐਡਵਾਂਟੇਜ ਤਾਂ ਬੱਚਿਆਂ ਨੂੰ ਬਹੁਤ ਹੈ। ਡਿਸਐਡਵਾਂਟੇਜ ਬਹੁਤ ਵੱਡਾ ਇਹ ਹੈ ਕਿ ਅਗਰ ਸਹੀ ਦੱਸੀਏ ਤਾਂ ਹਾਈ ਕਮਿਸ਼ਨ ਰਿਫਿਊਜ਼ਲਾਂ ਬਹੁਤ ਦੇਗਾ। ਰਿਫਿਊਜ਼ਲ ਆਉਣ ਦਾ ਕਾਰਨ ਇਹ ਕਿ visa ਆਫੀਸਰ ਨੇ visa ਰਿਫਿਊਜ਼ ਕਰਨਾ ਹੈ। ਜਦੋਂ ਅਪਲਾਈ ਕਰਨ ਵਾਲੇ ਬੱਚੇ ਉਹ ਅਪਲਾਈ ਕਰਨਗੇ ਜਿਹੜੇ ਐਲੀਜੀਬਲ ਨਹੀਂ ਹੈ, ਤਾਂ ਰਿਫਿਊਜ਼ਲਾਂ ਦਾ ਰੇਸ਼ੋ ਵਧੇਗਾ। ਹਰ ਇੱਕ ਬੱਚੇ ਨੂੰ ਬਿਨਾਂ GIC ਤੋਂ, ਬਿਨਾਂ ਫੀਸ ਤੋਂ visa ਨਹੀਂ ਲੈਣਾ ਚਾਹੀਦਾ। ਬੱਚੇ ਨੂੰ ਸਮਝਣਾ ਜ਼ਰੂਰੀ ਹੈ ਕਿ ਪ੍ਰੋਫਾਈਲ ਮੈਟਰ ਕਰੇਗੀ visa ਆਫੀਸਰ ਅੱਗੇ। ਅਗਰ ਕਿਸੇ ਬੱਚੇ ਦੀ ਪ੍ਰੋਫਾਈਲ ਚੰਗੀ ਹੈ, ਵਿਦਆਊਟ GIC visa ਲੈ ਸਕਦਾ ਹੈ। ਅਗਰ ਕਿਸੇ ਦੇ ਬੱਚੇ ਦੀ ਪ੍ਰੋਫਾਈਲ ਵੀਕ ਹੈ, ਉਹਨੂੰ ਫੀਸ ਔਰ GIC ਦੋਨੋਂ ਭਰਨਾ ਬਹੁਤ ਜ਼ਰੂਰੀ ਹੋ ਜਾਏਗਾ ਮੈਮ।
GIC ਦੀ ਅਗਰ ਮੈਟਰ ਕੀਤੇ, ਕਿੰਨੇ ਰੁਪਏ GIC ਭਰਨੇ ਪੈਂਦੇ ਸੀ ਪਹਿਲਾਂ?
20,635, ਅਪਰੋਕਸੀਮੇਟਲੀ 12 ਲੱਖ ਰੁਪਏ।
12 ਲੱਖ।
ਤੇ 10 ਤੋਂ 12 ਲੱਖ ਹੀ ਫੀਸ ਸੀ, ਯਾਨੀ 25 ਲੱਖ ਦਾ ਬਜਟ ਸੀਗਾ।
ਹੁਣ ਕਿੰਨੇ ਬਜਟ 'ਚ ਜਾ ਸਕਦੇ ਆ ਬੱਚੇ?
ਅਗਰ ਦੇਖਿਆ ਜਾਵੇ ਤਾਂ ਬੱਚੇ ਨੂੰ 6 ਮੰਥਸ ਦੀ ਫੀਸ, ਯਾਨੀ 4 ਤੋਂ 5 ਲੱਖ ਰੁਪਏ ਦੇ ਵਿੱਚ Canada ਦਾ ਪਬਲਿਕ ਕਾਲਜ ਦਾ visa ਲੈ ਸਕਦਾ।
ਜੀ, ਪਰ ਉਹਨਾਂ ਦੀ ਪ੍ਰੋਫਾਈਲ ਅੱਛੀ ਹੋਣੀ ਚਾਹੀਦੀ ਹੈ ਮਤਲਬ।
ਪ੍ਰੋਫਾਈਲ ਬਹੁਤ ਮੈਟਰ ਕਰੇਗੀ। ਅਗਰ ਮੈਂ ਫਿਰ ਕਹਿ ਰਿਹਾ, ਬੱਚੇ ਦਾ ਪ੍ਰੋਫਾਈਲ ਵੀਕ ਹੈ, ਉਹਨੂੰ Canada ਦਾ visa ਅਪਲਾਈ ਨਹੀਂ ਕਰਨਾ ਚਾਹੀਦਾ। ਅਗਰ ਕਰਨ ਦੇ ਮਨ ਵਿੱਚ ਹੈਗਾ ਤਾਂ ਫੀਸ GIC ਜ਼ਰੂਰ ਭਰੇ।
ਹਰ ਇੱਕ ਬੱਚੇ ਲਈ ਰੂਲ ਬੈਨੀਫਿਟ ਨਹੀਂ ਹੋਏਗਾ। ਬਹੁਤ ਸਾਰੇ ਬੱਚਿਆਂ ਨੂੰ ਰਿਫਿਊਜ਼ਲ ਮਿਲੇਗੀ ਕਿਉਂਕਿ ਬੱਚਾ ਐਲੀਜੀਬਲ ਨਹੀਂ ਹੋਏਗਾ। ਬਹੁਤ ਸਾਰੇ ਬੱਚੇ ਫਾਈਨੈਂਸ਼ੀਅਲਸ ਵੀਕ ਹੋਣਗੇ ਔਰ ਬਿਨਾਂ ਡਾਕੂਮੈਂਟੇਸ਼ਨ ਲਗਾਏ ਫਾਈਲ ਲਾਏਂਗੇ, visa ਨਹੀਂ ਆਏਗਾ। ਤਾਂ ਨਵੀਂ ਜਿਹੜੀ ਰੂਲ ਹੈ, ਐਸਡੀਐਸ ਦੇ ਵਿੱਚ ਡਾਕੂਮੈਂਟ ਕੁਝ ਨਹੀਂ ਲਗਾਉਣੇ ਪੈਂਦੇ ਸੀਗੇ। ਤੁਸੀਂ ਫੀਸ ਪੇ ਕਰ ਦਿਓ ਇੱਕ ਸਾਲ ਦੀ, ਤੁਸੀਂ ਜੀਆਈਸੀ ਪੇ ਕਰ ਦਿਓ, ਤੁਹਾਡੇ ਆਈਲੈਟਸ 6 ਬੈਂਡ ਹੈ, ਮੈਡੀਕਲ ਲਾਓ ਤੇ visa ਮਿਲਦਾ ਸੀਗਾ।
ਔਰ ਜਲਦੀ ਮਿਲ ਜਾਂਦਾ ਸੀਗਾ।
ਪਹਿਲਾਂ visa 2-2 ਦਿਨਾਂ ਵਿੱਚ ਵੀ ਆਇਆ। ਹੁਣ Canada ਹਾਈ ਕਮਿਸ਼ਨ ਦੇ ਅਫੀਸ਼ੀਅਲ ਵੈਬਸਾਈਟ ਉੱਤੇ 8 ਵੀਕਸ ਹੈ, ਯਾਨੀ 8 ਹਫਤੇ ਟਾਈਮ ਹੈ ਔਰ ਇਹ 8 ਤੋਂ ਵਧੇਗਾ, ਘਟੇਗਾ ਨਹੀਂ।
ਠੀਕ ਹੈ।
ਤੁਸੀਂ ਲੈ ਕੇ ਚਲੋ 8 ਤੋਂ 12 ਹਫਤੇ ਟਾਈਮ ਲੱਗੇਗਾ visa ਆਉਣ 'ਚ। ਤਾਂ ਜਿਹੜਾ ਬੱਚਾ ਮੌਕੇ ਦੇ ਉੱਤੇ ਪਹਿਲਾਂ visa ਅਪਲਾਈ ਕਰਦਾ ਸੀ, ਉਹਨੂੰ visa 2-2 3-3 ਦਿਨਾਂ 'ਚ ਮਿਲ ਜਾਂਦਾ ਸੀ। ਸਾਡੇ ਕੋਲ ਬਹੁਤ ਸਾਰੇ ਵੀਜ਼ੇ 48 ਘੰਟੇ 'ਚ ਵੀ ਆਏ ਆ। ਬਟ ਹੁਣ ਅਗਰ ਦੇਖਿਆ ਜਾਵੇ ਤਾਂ visa ਦਾ ਪ੍ਰੋਸੈਸ ਟਾਈਮ ਬਹੁਤ ਜ਼ਿਆਦਾ ਵੱਧ ਗਿਆ, ਕਿਉਂਕਿ 14 ਕੰਟਰੀਜ਼ ਜਿਨ੍ਹਾਂ ਨੂੰ ਐਡਵਾਂਟੇਜ ਸੀਗਾ, ਉਹ ਜਨਰਲ ਕੈਟਾਗਰੀ 'ਚ ਆ ਗਈਆਂ। ਤਾਂ ਨੈਚੁਰਲ ਹੈ, ਰਸ਼ ਉਨਾ ਹੀ ਹੈ, ਲਗਾਉਣ ਵਾਲੇ ਬੱਚੇ ਉਨੇ ਹੀ ਹੋਣਗੇ, ਵਧਣਗੇ, ਤਾਂ ਉਹ ਕਿਤੇ ਨਾ ਕਿਤੇ ਉਹਦਾ ਇੰਪੈਕਟ ਜਿਹੜਾ ਹੈ ਉਸ ਚੀਜ਼ ਤੇ ਬਹੁਤ ਪਏਗਾ।
ਇਹਦੇ ਵਿੱਚ ਲੱਕ ਕੰਮ ਕਰਦਾ ਹੈ?
ਲੱਕ ਡੈਫੀਨਿਟਲੀ ਕੰਮ ਕਰਦਾ, ਪਰ ਸਭ ਤੋਂ ਜ਼ਿਆਦਾ ਬੱਚੇ ਦੀ ਪ੍ਰੋਫਾਈਲ ਕੰਮ ਕਰੇਗੀ। ਅਗਰ ਤੁਹਾਡਾ ਕੰਸਲਟੈਂਟ ਸਮਝਦਾਰ ਹੋਇਆ, ਤੁਹਾਨੂੰ ਉਹ ਕੋਰਸ ਦਵਾਏਗਾ ਜਿਸ ਕੋਰਸ ਦੇ ਵਿੱਚ Canada ਵਿੱਚ ਡਿਮਾਂਡ ਹੈ। ਸਿੰਪਲ ਇੱਕ ਗੁਰੂ ਮੰਤਰ ਦੇਖੋ, ਸਮਝੋ ਇਹ ਕੀ ਹੈ ਕਿ ਸਕਿੱਲ ਟ੍ਰੇਡ ਦੀ ਡਿਮਾਂਡ ਹੈ। ਮਾੜੀ ਪ੍ਰੋਫਾਈਲ ਵਾਲਾ ਬੱਚਾ ਵੀ ਅਗਰ ਸਕਿੱਲ ਟ੍ਰੇਡ ਪਾ ਲੇਗਾ, ਉਹਨੂੰ visa ਮਿਲ ਜਾਏਗਾ। ਚੰਗੀ ਪ੍ਰੋਫਾਈਲ ਵਾਲੇ ਬੱਚੇ ਨੂੰ visa ਮਿਲ ਜਾਏਗਾ। ਬੱਚਿਆਂ ਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਜਿਹੜੀ ਪ੍ਰੋਫਾਈਲ ਹੈ, ਪਹਿਲਾਂ ਉਹਦੀ ਅਸੈਸਮੈਂਟ ਕਰਾਓ ਕਿ ਕਿਆ ਤੁਸੀਂ Canada ਜਾਣ ਲਈ ਐਲੀਜੀਬਲ ਹੋ। ਅਗਰ ਐਲੀਜੀਬਲ ਹੋ ਤਾਂ ਹੀ visa ਅਪਲਾਈ ਕਰੋ, ਨਹੀਂ ਤਾਂ ਤੁਹਾਨੂੰ ਰਿਫਿਊਜ਼ਲ ਦਾ ਸਾਮ੍ਹਣਾ ਕਰਨਾ ਪੈ ਸਕਦਾ ਹੈ।
ਤੁਸੀਂ Canada ਜਾਂਦੇ ਹੋ, ਪਰ Canada ਦੇ ਹਾਲਾਤ ਕੀ ਆ, ਮੇਨ ਗੱਲ ਕੀਤੀ ਜਾਵੇ ਬਰੈਂਪਟਨ ਵਾਲੀ ਜਗ੍ਹਾ 'ਚ?
ਦੇਖੋ, ਪ੍ਰੈਕਟੀਕਲੀ ਗੱਲ ਹੈ ਕਿ ਅੱਜ ਜਿਹੜਾ ਬੱਚਾ ਇਹ ਸੋਚ ਕੇ Canada ਜਾ ਰਿਹਾ ਹੈ ਕਿ ਮੈਂ ਜਾ ਕੇ ਕੰਮ ਕਰੂੰਗਾ ਔਰ ਆਪਣੀ ਅਗਲੇ ਸਾਲ ਦੀ ਫੀਸ ਕੱਢ ਲੂੰਗਾ, ਉਹਨੂੰ ਤਾਂ ਬਿਲਕੁਲ ਨਹੀਂ ਜਾਣਾ ਚਾਹੀਦਾ। ਤੁਸੀਂ ਸਮਝੋ ਇਸ ਗੱਲ ਨੂੰ, ਬੱਚਿਆਂ ਨੂੰ ਇਹ ਸਮਝਣਾ ਬਹੁਤ ਜ਼ਰੂਰੀ ਹੈ, ਪੇਰੈਂਟਸ ਨੂੰ ਬਹੁਤ ਜ਼ਰੂਰੀ ਹੈ ਕਿ ਤੁਸੀਂ ਅਗਰ ਬੱਚੇ ਨੂੰ ਇੱਕ ਸਾਲ ਦੀ ਫੀਸ ਪੇ ਕਰਕੇ ਜਾ ਰਹੇ ਹੋ, ਤੁਹਾਨੂੰ ਘੱਟੋ ਘੱਟ 6 ਮਹੀਨੇ ਦਾ ਲਿਵਿੰਗ ਕਾਸਟ ਵੀ ਪਲਾਨ ਕਰਨਾ ਪਏਗਾ। ਤੁਸੀਂ ਇਹ ਨਹੀਂ ਸੋਚ ਸਕਦੇ ਕਿ ਬੱਚਾ ਮੇਰਾ ਗਿਆ Canada, ਅਗਲੇ ਸਾਲ ਦੀ ਫੀਸ ਕੱਢੇਗਾ। ਬੜੀ ਪ੍ਰੈਕਟੀਕਲ।
ਪਰ ਇਹ 100 ਦੇ ਵਿੱਚੋਂ ਮੇਰੇ ਸਭ 95% ਬੱਚੇ ਤੇ ਇਹੀ ਸੋਚ ਕੇ ਜਾਂਦੇ ਆ।
ਨਹੀਂ, Canada ਉਸ ਤਰ੍ਹਾਂ Canada ਨਹੀਂ ਹੈ। ਅੱਜ ਅਗਰ ਮੰਨ ਲਓ ਕਿਸੇ ਬੱਚੇ ਨੂੰ ਅਸੀਂ ਇੰਡੀਆ ਵਿੱਚ ਬੀਟੈਕ ਵਿੱਚ ਐਡਮਿਸ਼ਨ ਕਰਾ ਦਈਏ, ਉਹਨੂੰ ਇਹ ਤਾਂ ਨਹੀਂ ਕਹਿੰਦੇ ਸਵੇਰੇ ਬੀਟੈਕ ਪੜ੍ਹਨ ਜਾ, ਸ਼ਾਮੀਂ ਕੰਮ ਕਰ। ਉਹਨੂੰ ਕਹਿੰਦੇ ਪੜ੍ਹਾਈ ਵੱਲ ਧਿਆਨ ਦੇ। ਜਿਹੜੇ 5 7 10% ਬੱਚੇ ਪੜ੍ਹਾਈ ਵੱਲ ਫੋਕਸ ਹੈ, ਉਹਨਾਂ ਦਾ ਫਿਊਚਰ ਬਹੁਤ ਚੰਗਾ ਹੈ। 90% ਬੱਚਿਆਂ ਦਾ ਫੋਕਸ ਹੈ Canada ਪਹੁੰਚ ਜਾਈਏ, ਸਾਨੂੰ ਕਾਲਜ ਉਹ ਤਾਂ ਜਿਹੜਾ 2 ਦਿਨ ਨਾਲ ਹੈ। ਉਸ ਜ਼ਮਾਨੇ ਚਲੇ ਗਏ। ਤੁਹਾਨੂੰ ਚੰਗੇ ਕਾਲਜ ਐਡਮਿਸ਼ਨ ਲੈਣ, ਚੰਗਾ ਕੋਰਸ ਲੈਣਾ ਪਏਗਾ। ਨੋ ਡਾਊਟ ਓਨਟਾਰੀਓ ਨੂੰ ਥੋੜ੍ਹਾ ਅਵੋਇਡ ਕਰੋ, ਅਲਬਰਟਾ ਵਾਲੇ ਪਾਸੇ, BC ਵਾਲੇ ਪਾਸੇ, ਵਿਨੀਪੈਗ ਵਾਲੇ ਪਾਸੇ ਬੱਚਿਆਂ ਨੂੰ ਫੋਕਸ ਕਰਨਾ ਚਾਹੀਦਾ ਹੈ, ਕਿਉਂਕਿ ਉੱਥੇ ਕਾਲਜਿਸ ਦੇ ਵਿੱਚ ਰਸ਼ ਘੱਟ ਹੈ। ਦੂਸਰਾ, ਉੱਥੇ ਜੌਬ ਦੀ ਅਪਰਚੂਨਿਟੀ ਐਜ਼ ਕੰਪੇਅਰ ਟੂ ਓਨਟਾਰੀਓ ਜ਼ਿਆਦਾ ਹੈ। ਤਾਂ ਬੱਚਿਆਂ ਨੂੰ ਪਹਿਲਾਂ ਇਹ ਦੇਖਣਾ ਪਏਗਾ। ਦੇਖੋ, ਹਰ ਇੱਕ ਕਾਲਜ ਹਰ ਇੱਕ ਪ੍ਰੋਗਰਾਮ ਲਈ ਫੇਮਸ ਨਹੀਂ ਹੈ।
ਤੁਸੀਂ ਜੋ ਵੀ ਫਿਊਚਰ ਦਾ ਗੋਲ ਪਲਾਨ ਕਰ ਰਹੇ ਹੋ, ਤੁਹਾਨੂੰ ਉਸ ਟ੍ਰੇਡ ਦੇ ਉੱਤੇ ਦੇਖਣਾ ਕਿਹੜਾ ਟ੍ਰੇਡ ਦਾ ਜਿਹੜਾ ਕੋਰਸ ਤੁਸੀਂ ਕਰਨਾ ਚਾਹੋ, ਕੋਰਸ ਕਿਹੜੇ ਪ੍ਰੋਵਿੰਸ ਦੇ ਵਿੱਚ ਬੈਟਰ ਹੈ, ਉਸ ਪ੍ਰੋਵਿੰਸ ਦੇ ਵਿੱਚ ਚੰਗਾ ਕਾਲਜ ਕਿਹੜਾ ਹੈ। ਤੁਸੀਂ ਇਹ ਨਾ ਸੋਚੋ ਕਿ ਮੇਰਾ ਰਿਸ਼ਤੇਦਾਰ ਉੱਥੇ ਰਹਿੰਦਾ ਹੈ, ਤੁਸੀਂ ਸੋਚੋ ਕਿ ਮੈਂ Canada ਪੜ੍ਹਨ ਜਾਣਾ ਚਾਹ ਰਿਹਾ ਔਰ ਚੰਗਾ ਕਾਲਜ, ਚੰਗਾ ਕੋਰਸ ਲੈ ਲੂੰਗਾ, ਮੈਨੂੰ ਚੰਗੀ ਨੌਕਰੀ ਮਿਲ ਜਾਏਗੀ। ਬਹੁਤ ਸਾਰੇ ਸਟੂਡੈਂਟ ਇਹ Canada ਚੰਗੀ ਕਾਲਜ ਪੜ੍ਹ ਕੇ ਚੰਗੀ ਜੌਬਸ ਕਰ ਰਹੇ ਹੈ। ਤਾਂ ਬੱਚਿਆਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਮਤਲਬ ਉਹਨਾਂ ਨੂੰ ਚੇਂਜ ਕਰਨਾ ਜ਼ਰੂਰੀ ਹੈ, ਬਰੈਂਪਟਨ ਨਾ ਜਾਣ ਮੀਨ?
ਡੈਫੀਨਿਟਲੀ, ਅਗਰ ਉਹਨਾਂ ਦੇ ਕੋਲ ਓਪਰਚੁਨਿਟੀ ਹੋਰ ਅਦਰ ਪ੍ਰੋਵਿੰਸ ਵਿੱਚ ਹੈ ਤਾਂ ਡੈਫੀਨਿਟਲੀ ਉਹ ਚੇਂਜ ਕਰਨ ਤਾਂ ਜ਼ਿਆਦਾ ਬੈਟਰ ਉਹਨਾਂ ਲਈ।
ਪਰ ਇਹੋ ਜਿਹੇ ਬੱਚੇ ਹੈ ਜਿਨ੍ਹਾਂ ਨੂੰ ਸਾਲ-ਸਾਲ ਤੱਕ ਮਤਲਬ ਜੌਬ ਨਹੀਂ ਮਿਲ ਰਹੀ, ਹਾਊਸਿੰਗ ਦੀ ਵੀ ਡਿਫਿਕਲਟੀ ਹੈ।
ਬਹੁਤ ਬੱਚੇ ਬਹੁਤ ਦਿੱਕਤ ਹੈ, ਹਾਊਸਿੰਗ ਦੀ ਦਿੱਕਤ ਹੈ ਨਹੀਂ, ਜੌਬ ਦੀ ਦਿੱਕਤ ਹੈ। ਉਹਦਾ ਕਾਰਨ ਇਹ ਹੈ ਕਿ ਕਮਿਊਨੀਕੇਸ਼ਨ ਗੈਪ ਬਹੁਤ ਹੈ ਬੱਚਿਆਂ ਦਾ। ਬੱਚਿਆਂ ਦੇ ਕੋਲ ਇੰਡੀਆ ਵਿੱਚ ਕੋਈ ਐਕਸਪੀਰੀਅੰਸ ਨਹੀਂ ਹੁੰਦਾ, ਇੱਥੋਂ 12th pass out ਕੀਤੀ ਹੁੰਦੀ, ਸਿੱਧਾ ਬਾਹਰ ਚਲ ਜਾਂਦੇ ਆ। ਉਹਨਾਂ ਨੂੰ ਜੌਬ ਦੇ ਬਾਰੇ ਕੋਈ ਨੌਲੇਜ ਨਹੀਂ ਹੈ। ਬੱਚਿਆਂ ਨੂੰ ਸੀਵੀ ਤੱਕ ਬਣਾਉਣਾ ਨਹੀਂ ਆਉਂਦਾ ਕਈ ਵਾਰੀ।
ਹਾਂ, ਇਹ ਮੇਨ ਹੋ ਸਕਦਾ ਹੈ ਜੀ।
ਤੁਸੀਂ ਸਮਝੋ, ਤੁਸੀਂ ਸੀਵੀ ਬਣਾਉਣਾ ਔਰ ਸੀਵੀ ਨੂੰ ਕੰਪਨੀ ਤੱਕ ਪਹੁੰਚਾਉਣਾ ਇੱਕ ਬਹੁਤ ਵੱਡਾ ਟਾਸਕ ਹੈ। 90% ਬੱਚੇ ਕੀ ਕਰਦੇ ਹੈ? ਸੀਵੀ ਬਣਾਉਂਦੇ ਹੈ, ਸੀਵੀ ਬਣਾ ਕੇ ਰੈਸਟੋਰੈਂਟ 'ਚ ਗਏ, ਰਿਸੈਪਸ਼ਨ ਨੂੰ ਫੜਾਤਾ, ਜੌਬ ਹੋਏਗੀ ਦੱਸੋ। ਤੁਹਾਡਾ ਸੀਵੀ ਉਸ ਬੰਦੇ ਹੱਥ ਚਾਹੀਦਾ ਹੈ ਜਿਹੜਾ ਤੁਹਾਨੂੰ ਜੌਬ ਤੇ ਅਪਾਇੰਟ ਕਰੇਗਾ। ਤੁਹਾਡਾ ਸੀਵੀ ਉਹਨੂੰ ਚਾਹੀਦਾ ਜਿਹੜਾ ਬੰਦਾ ਅਪਾਇੰਟ ਨਹੀਂ ਕਰੇਗਾ। ਬਾਅਦ ਵਿੱਚ ਉਹੀ ਸੀਵੀ, ਜਦੋਂ ਬੰਦਾ ਸੀਵੀ ਦੇ ਨਿਕਲਦਾ, ਉਹ ਸੀਵੀ ਡਸਟਬਿਨ ਹੀ ਪਹੁੰਚ ਜਾਂਦਾ ਹੈ। ਤਾਂ ਸਮਝਣਾ ਬਹੁਤ ਜ਼ਰੂਰੀ ਹੈ ਬੱਚਿਆਂ ਨੂੰ ਆਨਲਾਈਨ ਦੇ ਵਿੱਚ ਆਪਣੇ ਜਿਹੜੇ ਸੀਵੀ ਨੂੰ ਅਪਲੋਡ ਕਰਨਾ, ਲਿੰਕਡਇਨ ਤੇ ਆਪਣੀ ਪ੍ਰੋਫਾਈਲ ਬਣਾਉਣਾ, ਉੱਥੇ ਜੌਬ ਹਾਇਰਿੰਗ ਉੱਤੇ ਵਰਕ ਕਰਨਾ ਔਰ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਮਿਊਨੀਕੇਸ਼ਨ ਨੂੰ ਬੈਟਰ ਕਰਨਾ। ਇਹ ਬਹੁਤ ਜ਼ਰੂਰੀ ਟਾਸਕ ਹੈ ਅਗਰ ਤੁਸੀਂ ਪਾਰਟ ਟਾਈਮ ਜੌਬ Canada 'ਚ ਲੈਣਾ ਚਾਹੁੰਦੇ ਹੋ।
ਅਗਰ ਸੀਵੀ ਵੀ ਬੱਚਿਆਂ ਨੇ ਵਧੀਆ ਬਣਾਇਆ, ਫਿਰ ਵੀ ਜੌਬ ਓਪਰਚੁਨਿਟੀ ਘੱਟ ਹੈ ਉਸ ਜਗ੍ਹਾ ਤੇ, ਕਿਉਂਕਿ ਅਸੀਂ ਦੇਖਦੇ ਨਾ ਵੀਡੀਓਜ਼ ਲਾਈਨਾਂ ਦੂਰ ਦੂਰ ਤੱਕ ਲੱਗੀਆਂ ਹੋਈਆਂ, ਵੀਡੀਓ ਕਾਫੀ ਵਾਇਰਲ ਹੁੰਦੀ ਉਹ ਜਿਹੀ।
ਬੱਚੇ ਦੇ ਵਿੱਚ ਸਕਿੱਲ ਹੈਗੇ ਹੈ ਚੰਗੇ, ਉਹਨੂੰ ਜੌਬ ਦੀ ਕਮੀ ਨਹੀਂ ਹੋਏਗੀ। ਬੱਚਿਆਂ ਦੀ ਸਕਿੱਲ ਨਹੀਂ ਹੈ, ਉਹਨੂੰ ਜੌਬ ਦੀ ਕਮੀ ਹੈ। ਸਮਝੋ ਇਸ ਗੱਲ ਨੂੰ, ਮੈਂ ਫਿਰ ਕਹਿ ਰਿਹਾ, ਟ੍ਰੇਡ ਪ੍ਰੋਗਰਾਮ ਇਸ ਤਰ੍ਹਾਂ ਦਾ ਪ੍ਰੋਗਰਾਮ ਹੈ ਜਿਹਦੇ ਬੱਚਾ ਅਗਰ ਸਹੀ ਤਰੀਕੇ ਨਾਲ ਕੰਮ ਪੜ੍ਹ ਲੇ, ਉਹਦਾ ਫਿਊਚਰ ਬਹੁਤ ਚੰਗਾ ਹੈ। ਇੰਡੀਆ ਤੋਂ ਤੁਸੀਂ ਅਗਰ ਜਾ ਰਹੇ ਹੋ, ਤੁਹਾਨੂੰ ਪਾਰਟ ਟਾਈਮ ਇੱਥੋਂ ਇੰਡੀਆ ਵਿੱਚ ਕੋਈ ਜੌਬ, ਮਾੜੀ ਮੋਟੀ ਸਕਿੱਲਸ ਹੋਣੇ ਜ਼ਰੂਰੀ ਹੈ। ਬਹੁਤ ਸਾਰੇ ਬੱਚੇ ਜਦੋਂ ਇੰਡੀਆ ਤੋਂ ਜਾਂਦੇ ਆ, ਉਹ ਇੱਥੋਂ ਕੋਈ ਪਲਾਨ ਕਰਕੇ ਨਹੀਂ ਜਾਂਦੇ। ਤੁਹਾਡੀ ਪਲੈਨਿੰਗ ਇੱਥੋਂ ਜ਼ਰੂਰੀ ਹੈ ਤਾਂ ਤੁਸੀਂ ਉੱਥੇ ਇੱਕ ਸਫਲ ਇਨਸਾਨ ਬਣ ਜਾਓਗੇ। ਪਲੈਨਿੰਗ ਨਹੀਂ ਹੋਏਗੀ, ਤੁਹਾਨੂੰ ਉੱਥੇ ਬਹੁਤ ਦਿੱਕਤ ਆਏਗੀ।
ਜੀ, ਤੇ ਹੁਣ ਉਹ ਦੱਸੋ ਜਿਹੜਾ 10 ਸਾਲ ਦਾ visa ਨਹੀਂ ਮਿਲੂਗਾ ਹੁਣ ਲੋਕਾਂ ਨੂੰ Canada ਦੇ ਵਿੱਚ?
ਦੇਖੋ, Canada ਨੇ ਇੱਕ ਹੋਰ ਐਡਵਾਂਟੇਜ ਕਰਤਾ, ਮੇਰੇ ਹਿਸਾਬ ਦੇ ਨਾਲ ਐਡਵਾਂਟੇਜ ਹੈ। ਉਹਦਾ ਕਾਰਨ ਸਮਝੋ, ਜਿਹੜੇ ਲੋਕ ਵਿਜ਼ਟਰ visa ਜਾਂਦੇ ਸੀਗੇ, Canada ਨੂੰ ਪਾਸਪੋਰਟ ਦੀ ਵੈਲਿਡਿਟੀ ਜਿੰਨਾ visa ਦਿੰਦਾ ਸੀਗਾ। ਇੱਕ ਪਰਸਨ ਹੈ ਜਿਹਨੇ 10 ਦਿਨ ਲਈ ਘੁੰਮਣ ਜਾਣਾ ਹੈ, ਉਹਨੂੰ 10 ਸਾਲ ਦਾ visa ਦਿੱਤਾ। ਉਹ 6 ਮਹੀਨੇ Canada ਰਹਿ ਕੇ ਆਇਆ ਤੇ ਉੱਥੇ ਜਾ ਕੇ 6 ਮਹੀਨੇ, 5 ਮਹੀਨੇ ਕੰਮ ਕਰ ਰਿਹਾ। ਕਿੰਨੇ ਬੱਚਿਆਂ ਦੀ ਨੌਕਰੀ ਉਹ ਖਾ ਰਿਹਾ ਹੈ। ਸਟੂਡੈਂਟ ਲਈ ਤਾਂ ਬੈਨੀਫਿਟ ਹੀ ਹੈ। Canada ਗਵਰਨਮੈਂਟ ਨੇ ਕਰਤਾ ਕਿ ਅਸੀਂ ਹੁਣ ਪ੍ਰੋਫਾਈਲ ਦੇ ਆਧਾਰ ਤੇ visa ਦੇਵਾਂਗੇ। ਫੋਰ ਐਗਜ਼ਾਮਪਲ, ਕੋਈ ਪਰਸਨ ਹੈ, ਉਹ Canada ਜਾ ਰਿਹਾ, ਉਹਦੀ ਕਾਨਫਰੰਸ ਹੈ ਜਾਂ ਉਹ ਕਿਸੇ Canada ਫੰਕਸ਼ਨ ਤੇ ਜਾ ਰਿਹਾ ਹੈ, ਉਹਨੂੰ ਦਿਨਾਂ ਦਾ visa ਮਿਲੇਗਾ।
ਫੋਰ ਐਗਜ਼ਾਮਪਲ, ਕਿਸੇ ਬੱਚੇ ਦੇ ਪੇਰੈਂਟਸ ਜਿਹੜੇ ਆ PR ਹੈ, ਉੱਥੇ ਬੱਚੇ PR ਹੈ, ਪੇਰੈਂਟਸ ਜਾਣਾ, ਸ਼ਾਇਦ ਉਹਨਾਂ ਨੂੰ visa ਜ਼ਿਆਦਾ ਮਿਲੇ, ਪ੍ਰੋਫਾਈਲ ਦੇ ਆਧਾਰ ਤੇ visa ਮਿਲੇਗਾ।
ਮਤਲਬ 10 ਸਾਲ ਦਾ ਪਰ visa ਮਿਲ ਸਕਦਾ ਹੈ, ਇਦਾਂ ਨਹੀਂ ਕਿ ਮਿਲਣਾ ਹੀ ਨਹੀਂ।
ਮਿਲ ਸਕਦਾ ਹੈ, ਮਤਲਬ ਪਾਸਪੋਰਟ ਜਿੰਨਾ ਵੈਲਿਡਿਟੀ ਮਿਲੇਗਾ, ਪਰ ਪ੍ਰੋਫਾਈਲ ਮੈਟਰ ਕਰੇਗੀ। I think so ਜਿਹੜੇ PR ਵਾਲੇ, ਸਿਟੀਜ਼ਨ ਵਾਲੇ ਬੱਚੇ ਹੋਣਗੇ, ਉਹਨਾਂ ਨੂੰ ਪਾਸਪੋਰਟ ਜਿੰਨੀ ਵੈਲਿਡਿਟੀ visa ਦੇ ਸਕਦੇ ਆ। ਜਿਹੜੇ ਬੱਚੇ ਹਾਲੇ ਕੱਚੇ ਹੈ ਔਰ ਪੇਰੈਂਟਸ ਨੇ ਅਪਲਾਈ ਕਰਨਾ ਹੈ, ਬੱਚੇ ਹੁਣੇ ਰੀਸੈਂਟਲੀ Canada ਗਏ ਹੈ, ਉਹਨਾਂ ਕੋਲ ਉੱਥੇ ਕੋਈ ਟੈਕਸ ਦੇ ਰਿਟਰਨਸ ਨਹੀਂ ਹੈ, ਉਹਨਾਂ ਦੇ ਕੋਲ ਹਾਲੇ ਉਹ ਆਪ ਟੈਂਪਰੇਰੀ ਹੈ, ਉਹਨਾਂ ਦੇ ਪੇਰੈਂਟਸ ਨੂੰ visa ਓਨੇ ਟਾਈਮ ਦਾ ਨਾ ਮਿਲੇ, 2, 3, 4 ਮਹੀਨੇ ਦਾ visa ਹੀ ਮਿਲੇਗਾ ਉਹਨਾਂ ਨੂੰ।
ਠੀਕ, ਔਰ ਜਿਹੜੇ ਵਿਜ਼ਟਰ visa ਲਗਾ ਕੇ ਬਾਹਰ ਜਾਂਦੇ ਆ, ਉਹ ਵਰਕ ਪਰਮਿਟ ਕਰਵਾਉਣਾ ਹੁਣ ਔਖਾ ਹੋ ਗਿਆ?
ਬਹੁਤ ਔਖਾ ਹੋ ਗਿਆ।
ਕਿ ਹੋਣਾ ਹੀ ਨਹੀਂ?
ਮੇਰੇ ਹਿਸਾਬ ਨਾਲ ਅਸੀਂ ਤਾਂ ਨਹੀਂ ਕਰਦੇ, ਪਰ ਔਖਾ ਹੋ ਗਿਆ। ਰੀਜ਼ਨ ਕਿਉਂ ਹੈ? ਅਗਰ ਕੋਈ ਬੰਦਾ ਵਿਜ਼ਟਰ visa ਜਾਏਗਾ, ਉਹਨੂੰ visa ਮਿਲੇਗਾ 20 ਦਿਨ ਦਾ, ਐਗਜ਼ਾਮਪਲ ਹੈ 25 ਦਿਨ ਦਾ। 25 ਦਿਨ ਦਾ visa ਲੈ ਕੇ ਉਹ ਵੀ ਵਰਕ ਪਰਮਿਟ ਕਨਵਰਟ ਨਹੀਂ ਕਰ ਸਕਦਾ। ਤਾਂ ਮੇਰਾ ਆਪਣਾ ਮੰਨਣਾ ਹੈ ਕਿ ਇਹ ਉਹਨਾਂ ਸਟੂਡੈਂਟਸ ਦੀ ਐਡਵਾਂਟੇਜ ਜਿਹੜੇ Canada 'ਚ ਬੈਠੇ ਹੈ, ਇਹ ਐਡਵਾਂਟੇਜ ਉਹਨਾਂ ਸਟੂਡੈਂਟ ਜਿਹੜੇ ਇੰਡੀਆ ਤੋਂ ਅਪਲਾਈ ਕਰਨ ਜਾ ਰਹੇ ਹੈ, ਕਿਉਂਕਿ ਇਹ ਚੀਜ਼ਾਂ ਤੁਹਾਨੂੰ ਕਿਤੇ ਤੇ ਬਹੁਤ ਦਿੱਕਤਾਂ ਕਰਦੀਆਂ ਸੀ ਬੱਚਿਆਂ ਨੂੰ। ਇਹ ਐਡਵਾਂਟੇਜ ਹੀ ਹੈ ਬੱਚਿਆਂ ਲਈ।
ਮਤਲਬ ਹੁਣ ਇਹ ਲੋਕ ਸੋਚ ਕੇ ਨਾ ਜਾਣ ਕਿ ਅਸੀਂ ਉੱਥੇ ਵਿਜ਼ਟਰ visa ਲੈ ਕੇ ਜਾਂਦੇ ਹਾਂ, ਵਰਕ ਪਰਮਿਟ।
ਨਹੀਂ, ਬਿਲਕੁਲ ਨਾ ਜਾਣ, ਬਿਲਕੁਲ। Canada ਇੰਨਾ ਔਖਾ ਕਰ ਦੇਣਗੇ, ਤੁਹਾਡਾ visa ਕਨਵਰਟ ਕਰਨਾ ਬੰਦ ਹੋ ਜਾਣਾ ਹੈ, ਹੋ ਹੀ ਚੁੱਕਾ ਹੈ ਔਰ ਹੋਰ ਸਖਤੀ ਹੋ ਜਾਏਗੀ। ਤਾਂ I think so ਇਹ ਸੋਚ ਕੇ ਅਗਰ ਤੁਸੀਂ visa ਅਪਲਾਈ ਕਰ ਰਹੇ ਹੋ ਤਾਂ ਬਿਲਕੁਲ ਨਾ ਕਰੋ, ਕਿਉਂਕਿ ਰੀਜ਼ਨ ਕੀ ਹੈ, ਲੋਕ ਇੰਡੀਆ ਤੋਂ 5000 ਵਾਲਾ visa ਦੇ 25 ਲੱਖ ਦੇ ਰਹੇ ਹੈ। ਕੀ ਸੋਚ ਕੇ? ਅਸੀਂ ਉੱਥੇ ਕੇ visa ਕਨਵਰਟ ਕਰਾਂਗੇ। ਜਦ visa ਹੀ ਨਹੀਂ ਕਨਵਰਟ ਹੋਏਗਾ ਤਾਂ 25 ਲੱਖ ਵਾਲੀ ਦੁਕਾਨਦਾਰੀ ਬੰਦ ਹੋ ਜਾਏਗੀ, ਫਿਰ ਦੁਬਾਰਾ 5000 ਤੇ ਵੀਜ਼ੇ ਹੋਇਆ ਕਰਨਗੇ। ਤਾਂ ਇਹ ਬੱਚਿਆਂ ਨੂੰ ਸਮਝ, ਲੋਕਾਂ ਨੂੰ ਸਮਝਣਾ ਜ਼ਰੂਰੀ ਹੈ ਕਿ ਅਗਰ ਤੁਹਾਡਾ ਪਰਪਸ ਜੈਨੂਅਨ ਹੈ ਤਾਂ ਤੁਸੀਂ visa ਲਓ। ਪਹਿਲਾਂ ਕੀ ਹੁੰਦਾ ਸੀਗਾ, ਪੇਰੈਂਟਸ ਨੇ ਜਾਣਾ ਤਾਂ ਨਹੀਂ ਹੁੰਦਾ ਸੀਗਾ, visa ਲੈ ਲੈਂਦੇ ਸੀ।
ਜੀ, ਹੈਗੇ।
ਹੁਣ ਉਹ ਸਿਸਟਮ ਬੰਦ ਹੋ ਗਿਆ। ਤੁਹਾਡਾ ਜਾਣ ਦਾ ਪਰਪਸ ਹੈ ਤਾਂ ਤੁਸੀਂ visa ਲਓ। ਯੂਰਪ ਦੇ ਵਿੱਚ ਵੀ ਇੱਦਾਂ ਹੀ visa ਮਿਲਦਾ ਹੈ। ਸ਼ੈਨਗਨ visa ਅਗਰ ਅੱਜ ਵੀ ਮੈਂ ਲੈਣਾ ਹੋਵੇ ਤਾਂ ਮੈਨੂੰ 12-15 ਦਿਨ ਦਾ ਹੀ ਮਿਲੇਗਾ, ਮੈਨੂੰ 10 ਸਾਲ ਦਾ ਨਹੀਂ ਮਿਲੇਗਾ। ਸੇਮ ਇਹ ਕੰਟਰੀ ਨੇ ਵੀ ਕਰਤਾ, ਜਿੰਨੀ ਜੋ ਰਿਕੁਆਇਰਮੈਂਟ ਹੈ ਉਸ ਹਿਸਾਬ ਨਾਲ ਤੁਹਾਨੂੰ visa ਗ੍ਰਾਂਟ।
100% ਮਤਲਬ ਵਾਪਸ ਆਣਾ ਪੈਣਾ ਉਹਨਾਂ ਨੂੰ।
110% ਵਾਪਸ ਆਣਾ ਪਏਗਾ। ਬਿਲਕੁਲ ਵੀ ਇਸ ਉਮੀਦ ਦੇ ਸਹਾਰੇ ਨਾ ਜਾਣਾ ਕਿ ਮੈਂ visitor to work permit convert ਕਰਾਂਗਾ। ਇਹ ਸੋਚ ਕੇ ਜਾਓ, ਵਿਜ਼ਟਰ ਜਾਊਂਗਾ, ਸ਼ਾਇਦ ਉੱਥੇ ਮੈਨੂੰ 10 ਦਿਨ ਹੀ ਐਂਟਰੀ ਮਿਲੇ ਏਅਰਪੋਰਟ ਦੇ ਉੱਤੇ ਵੀ।
ਜੀ, ਪਰ ਇੱਥੋਂ ਜੋ ਲੋਕ ਵਰਕ visa ਲੈ ਕੇ ਬਾਹਰ ਜਾਣਾ ਚਾਹੁੰਦੇ ਆ Canada, ਉਹਨਾਂ ਦਾ ਵੀ ਔਖਾ ਹੈ ਕਿ ਉਹਨਾਂ ਦਾ ਠੀਕ ਹੈ?
ਦੇਖੋ, ਅਸੀਂ ਮੈਮ ਸ਼ੁਰੂ ਦੇ ਵਿੱਚ ਡਿਸਕਸ ਕੀਤਾ, Canada ਵਿੱਚ ਜੌਬ ਨਹੀਂ ਹੈ। ਅਗਰ ਡਿਮਾਂਡ ਨਹੀਂ ਹੈ ਤਾਂ ਸਪਲਾਈ ਕਿੱਥੋਂ ਜਾਏਗੀ? Canada ਵਿੱਚ ਜੌਬਸ ਹੀ ਨਹੀਂ ਹੈ ਤਾਂ ਇੱਥੋਂ ਵਰਕ ਪਰਮਿਟ ਵਾਲਾ ਕੋਈ ਸੀਨ ਹੀ ਨਹੀਂ ਹੈ।
ਮਤਲਬ ਬਿਲਕੁਲ ਬੰਦ ਇੱਕ ਤਰ੍ਹਾਂ ਦਾ।
ਦੇਖੋ, ਲੋਕ ਐਡਵਰਟਾਈਜ਼ਮੈਂਟ ਕਰ ਰਹੇ ਹੈ ਵਰਕ ਪਰਮਿਟ ਦੇ ਨਾਮ ਤੇ, ਪ੍ਰੈਕਟੀਕਲੀ ਡਿਮਾਂਡ ਨਹੀਂ ਹੈ। ਅਗਰ ਡਿਮਾਂਡ ਨਹੀਂ ਤਾਂ ਸਪਲਾਈ ਕਿਵੇਂ ਜਾਏਗੀ? ਤਾਂ ਸਿੰਪਲ ਜਿਹੀ ਗੱਲ ਹੈ ਕਿ ਇਹ ਫਰਾਡ ਹੈ। ਯੈਸ, ਕੋਈ ਬੰਦਾ ਬਹੁਤ ਟੈਕਨੀਕਲ ਸਕਿੱਲ ਵਾਲਾ ਹੈ, ਕਿਸੇ ਬੱਚੇ ਨੇ ਬੀਟੈਕ ਕੀਤੀ ਹੈ, 5-7 ਸਾਲ IT company job ਕੀਤੀ ਹੈ, ਕੋਈ ਪਰਸਨ ਹੈ ਜਿਹਨੇ 10-12 ਸਾਲ ਹਸਪੀਟਲ ਇੰਡਸਟਰੀ ਜੌਬ ਕੀਤੀ ਹੈ, ਉਹ ਅਪਲਾਈ ਕਰੇਗਾ, ਯੈਸ, ਉਹ ਐਲੀਜੀਬਲ ਕਿਉਂਕਿ ਉਹਦੀ ਨੀਡ ਹੈ। ਇੱਕ ਆਮ ਬੰਦਾ ਪਲੱਸ 2 ਪਾਸ ਆਊਟ, BA pass out, ਉਹ ਇਹ ਕਹੇ ਜੀ ਮੈਂ Canada ਵਰਕ ਪਰਮਿਟ ਤੇ ਜਾਣਾ ਹੈ, ਤਾਂ ਸੋਚੋ ਕਿੱਦਾਂ ਜਾਏਗਾ? ਤਾਂ ਪ੍ਰੈਕਟੀਕਲੀ ਪੋਸੀਬਲ ਨਹੀਂ ਹੈ ਮੈਮ।
ਤੇ ਤੁਹਾਡੇ ਵੱਲੋਂ ਕੀ ਸੁਜੈਸ਼ਨ ਤੁਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਹੋ, ਜੋ ਲੋਕ Canada ਜਾਣਾ ਚਾਹੁੰਦੇ, ਕੀ ਕੀ ਚੀਜ਼ ਧਿਆਨ ਦੇਣ?
ਦੇਖੋ, Canada ਦੇ ਨਵੇਂ ਰੂਲ ਜਿਹੜੇ ਆਏ ਹੈ, ਲੋਕ ਉਹਨੂੰ ਖੁਸ਼ੀ ਨਾ ਮਨਾਉਣ। ਇਸ ਚੀਜ਼ ਨੂੰ ਇਹ ਸੋਚੋ ਕਿ ਇਹ ਰੂਲ ਤੁਹਾਡੇ ਤੇ ਐਪਲੀਕੇਬਲ ਹੋ ਰਿਹਾ ਹੈ। ਇਹਦਾ ਸਿੰਪਲ ਜਿਹਾ ਵੇ ਹੈ ਕਿ ਆਪਣੇ ਜਿੱਥੇ ਵੀ ਤੁਸੀਂ visa ਅਪਲਾਈ ਕਰਨਾ ਚਾਹੁੰਦੇ ਹੋ, ਆਪਣੇ ਕੰਸਲਟੈਂਟ ਨੂੰ ਆਪਣੀ ਫਾਈਲ ਪਹਿਲਾਂ ਅਸੈਸਮੈਂਟ ਕਰਾਓ। ਕਿਆ ਤੁਸੀਂ ਐਲੀਜੀਬਲ ਹੋ ਇਹ ਨਵੇਂ ਰੂਲ ਦੇ ਵਿੱਚ? ਐਲੀਜੀਬਲ ਹੋ, ਕਿਆ ਤੁਹਾਨੂੰ ਫੀਸ ਪੇ ਕਰਨਾ ਚਾਹੀਦਾ, ਨਹੀਂ ਕਰਨਾ, ਉਹਨਾਂ ਨਾਲ ਗੱਲ ਕਰੋ, ਉਸ ਤੋਂ ਤੁਸੀਂ ਡਿਸੀਜਨ ਲਓ। ਇਹ ਨਾ ਸੋਚੋ ਕਿ ਹਰ ਇੱਕ ਬੰਦਾ ਬਿਨਾਂ ਜੀਐਸਟੀ ਜਾ ਸਕਦਾ, ਹਰ ਇੱਕ ਬੰਦਾ ਬਿਨਾਂ ਫੀਸ, ਇਸ ਤਰ੍ਹਾਂ ਨਹੀਂ ਹੈ। ਮੈਂ ਫਿਰ ਕਹਿ ਰਿਹਾ, ਪਿਛਲੇ ਸਾਲ ਨਾਲੋਂ ਇਸ ਸਾਲ 70% ਰਿਫਿਊਜ਼ਲਾਂ ਜ਼ਿਆਦਾ ਆਉਣਗੀਆਂ। ਉਹਦਾ ਕਾਰਨ ਹੈ ਕਿ ਜਿਸ ਤਰ੍ਹਾਂ ਹੀ ਨਿਊਜ਼ ਆਈ, ਲੋਕਾਂ ਨੇ ਬਿਨਾਂ ਆਈਲੈਟਸ ਤੋਂ Canada ਸਟੂਡੈਂਟ visa ਬੋਲਣਾ ਸ਼ੁਰੂ ਕਰਤਾ। ਇਹ ਸਰਾਸਰ ਲੋਕਾਂ ਨਾਲ ਠੱਗੀ ਹੋ ਰਹੀ ਹੈ, ਲੋਕਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਪਰ ਕਈ ਲੋਕ ਇਹ ਸੋਚਦੇ ਆ ਸ਼ਾਇਦ ਗੇਟ ਬੰਦ ਹੀ ਹੋ ਗਏ Canada ਜਾਣ ਦੇ, ਇਹ ਸੋਚ ਰਹੇ ਨੇ।
ਕਦੇ ਵੀ ਨਹੀਂ ਹੋਏਗਾ ਮੈਮ। Canada ਦਾ ਐਜੂਕੇਸ਼ਨ ਸਿਸਟਮ ਬੈਟਰ ਹੋ ਰਿਹਾ ਹੈ। ਅਸੀਂ ਪਿਛਲੇ 3 ਸਾਲ ਤੋਂ ਲੋਕਾਂ ਨੂੰ ਕਹਿ ਰਹੇ ਹਾਂ, ਪਬਲਿਕ ਕਾਲਜਸ ਪੜ੍ਹੋ, ਤੁਹਾਡਾ ਫਿਊਚਰ ਚੰਗਾ ਹੈ। ਬੱਚਿਆਂ ਨੂੰ ਸਮਝਣਾ ਜ਼ਰੂਰੀ ਹੈ, ਜੋ ਵੀ ਚੀਜ਼ਾਂ ਹੋ ਰਹੀਆਂ, ਨੋ ਡਾਊਟ ਪੋਲਿਟਿਕਸ ਇੱਕ ਅਲੱਗ ਚੀਜ਼ ਹੈ, ਪਰ ਐਜੂਕੇਸ਼ਨ ਸਿਸਟਮ ਦਾ ਬੈਟਰਮੈਂਟ ਵੀ ਇਹਦੇ ਇਸ ਉੱਤੇ ਹੋਏਗਾ ਬੱਚਿਆਂ ਦਾ।
ਜੀ, ਮਤਲਬ ਇਹ ਲੋਕ ਨਾ ਸੋਚਣ, ਕਿਉਂਕਿ ਕਾਫੀ ਲੋਕ ਅਸੀਂ ਖੁਦ ਸੁਣਿਆ, ਕਹਿੰਦੇ ਕਿ Canada ਤਾਂ ਹੁਣ ਬੰਦ ਹੀ ਹੋ ਗਿਆ, ਅਸੀਂ ਕਿਤੇ ਹੋਰ ਦੇਖੀਏ।
ਨਹੀਂ, ਇਸ ਤਰ੍ਹਾਂ ਕੁਛ ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। Canada ਹਮੇਸ਼ਾ ਪੋਜ਼ਿਟਿਵ ਰਹੇਗਾ ਆਪਣੇ ਐਜੂਕੇਸ਼ਨ ਸਿਸਟਮ ਲਈ।
ਜੀ, ਮਤਲਬ ਲੋਕਾਂ ਨੂੰ, ਮਤਲਬ ਜਿਹੜੇ ਬੱਚੇ ਨੇ ਉਹ ਜਾਣਾ ਚਾਹੁੰਦੇ ਨੇ, ਉਹ ਜ਼ਰੂਰ ਜਾਣ।
ਡੈਫੀਨਿਟਲੀ ਅਪਲਾਈ ਕਰੋ ਔਰ this is a right time. ਬਹੁਤ ਸਾਰੇ ਬੱਚੇ ਜਿਹੜੇ ਦੇ ਕੋਲ ਪੈਸਿਆਂ ਪਾਸੋਂ ਇਸ਼ੂ ਹੈ, ਤੁਸੀਂ ਇਹ ਸੋਚੋ ਕਿ ਤੁਸੀਂ ਹੁਣ 6 ਮਹੀਨੇ ਦੀ ਫੀਸ ਦੇ ਨਾਲ Canada ਦਾ visa ਲੈ ਸਕਦੇ ਹੋ। ਫੀਸ ਤੁਸੀਂ ਦੇਣੀ visa ਲੱਗਣ ਤੋਂ ਬਾਅਦ, ਉਹ ਵੀ Canada ਦੇ ਸਰਕਾਰੀ ਕਾਲਜ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਕੰਸਲਟੈਂਟ ਇਹ ਪ੍ਰਮੋਟ ਕਰ ਰਹੇ ਕਿ ਸਰਕਾਰੀ ਕਾਲਜ ਫੀਸ ਪਹਿਲਾਂ ਜਾਏਗੀ। 100% ਕਾਲਜ ਜਿੰਨੇ ਵੀ Canada ਦੇ ਪਬਲਿਕ ਹੈ, ਸਭ ਨੇ ਆਪਣੀ ਫੀਸ visa ਲੱਗਣ ਤੋਂ ਬਾਅਦ ਲੈ ਰਹੇ ਹੈ। ਕੋਈ 1000 ਡਾਲਰ ਦੇ ਨਾਲ ਆਪਾਂ ਨੂੰ ਫੀਸ ਐਲਓਏ ਦੇ ਰਿਹਾ, ਕੋਈ 3000 ਨਾਲ, ਕੋਈ 5000 ਨਾਲ। ਤਾਂ ਆਪਣੀ ਅਸੈਸਮੈਂਟ ਚੈੱਕ ਕਰਾਓ ਕਿ ਤੁਸੀਂ ਕਿਹੜੇ ਕਾਲਜ ਐਲੀਜੀਬਲ ਹੋ, ਉਸ ਤੋਂ ਬਾਅਦ ਆਪਣਾ visa ਅਪਲਾਈ ਕਰੋ।
ਤਾਂ ਇਹ ਅਸੀਂ ਗੱਲਬਾਤ ਕੀਤੀ ਹੈ, ਸਾਰੀ ਜਿਹੜੀ ਜਾਣਕਾਰੀ ਸੀ ਉਹ ਆਪਾਂ ਲਿੱਤੀ ਹੈ ਔਰ ਕੁਐਰੀਜ਼ ਕਾਫੀ ਲੋਕਾਂ ਦੀ ਜਿਹੜੀ ਸੁਲਝ ਵੀ ਗਈ ਹੋਗੀ ਕਿ ਕਿਸ ਤਰ੍ਹਾਂ ਘੱਟ ਪੈਸਿਆਂ ਦੇ ਵਿੱਚ ਜਿਹੜੇ ਕਿ ਹੁਣ ਲੋਕ ਜਿਹੜੇ Canada ਜਾ ਸਕਦੇ ਨੇ, ਪਰ ਉਹਦੇ ਵੀ ਬਹੁਤ ਜ਼ਿਆਦਾ ਕ੍ਰਾਈਟੇਰੀਆ ਨੇ ਜੋ ਕਿ ਅਸੀਂ ਪੁੱਛੇ ਆ। ਔਰ ਅਜਿਹੀ ਹੋਰ ਵਧੇਰੀ ਅਪਡੇਟਸ ਲਈ, ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਬਲਵਿੰਦਰ ਨਾਲ ਮੈਂ ਹਰਸ਼ ਕੌਰ।